ਚਲੋ ਬੁੜੀਆ ਰਾਣੀ। ਆਓ, ਸਾਹਮਣੇ ਬਾਹਰ ਲੱਗੀ ਗੱਡੀ। ਆ ਜਾਓ, ਆ ਜਾਓ।
ਇਹ ਨਾ ਅੱਜ ਕੁਝ ਦੇਰ ਪਹਿਲਾਂ, ਕੁਝ ਹੀ ਮਿੰਟ ਪਹਿਲਾਂ ਜਿਹੜਾ ਕੰਟਰੋਲ ਰੂਮ ਤੋਂ ਮੈਸੇਜ ਆਇਆ, ਕੋਈ ਲੜਕੀ ਇੱਥੇ ਬੇਹੋਸ਼ੀ ਦੀ ਹਾਲਤ ਵਿੱਚ ਕੋਈ ਡਿੱਗੀ ਹੈ ਤੇ ਮੈਂ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਲੇਡੀ ਸਟਾਫ ਲੈ ਕੇ ਉੱਥੇ ਪੁੱਜਾ। ਲੜਕੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਉੱਥੋਂ ਲੈ ਕੇ ਤੇ ਉਹਨੂੰ ਇੱਥੇ ਹਸਪਤਾਲ ਦਾਖਲ ਕਰਾਇਆ ਤੇ ਉਹਦੀ ਟ੍ਰੀਟਮੈਂਟ ਚੱਲ ਰਹੀ ਹੈ।
ਕਿੰਨੇ ਇਹ ਦੋਸਤ ਸੀ ਸਾਰੇ, ਲੜਕੇ ਲੜਕੀਆਂ ਕੁੱਲ ਕਿੰਨੇ?
ਨਹੀਂ, ਸਟੂਡੈਂਟ ਹੀ ਤੇ ਇਹ ਹੁਣ ਇਲਾਜ ਤੋਂ ਬਾਅਦ ਪਤਾ ਲੱਗੂਗਾ ਇਹਨਾਂ ਦਾ ਵੀ ਪ੍ਰੋਬਲਮ ਕੋਈ ਆਈ ਹੈ, ਕਾਹਦੀ ਪ੍ਰੋਬਲਮ ਆਈ ਹੈ, ਇਹ ਤੋਂ ਬਾਅਦ ਚ ਤੋਂ ਜਾਂਚ ਤੋਂ ਬਾਅਦ ਪਤਾ ਲੱਗੂਗਾ ਜੀ।
ਤੇ ਸਾਰੇ ਕਿੰਨੇ ਬੱਚੇ ਸੀ ਇਸ ਲੜਕੀ ਦੇ ਨਾਲ, ਹੋਰ ਕਿੰਨੀਆਂ ਲੜਕੀਆਂ?
ਇਹ ਸਟੂਡੈਂਟ ਨੇ, ਇੱਥੇ ਪੜ੍ਹਦੇ ਨੇ, ਨਾਲ ਹੀ ਕਾਲਜ ਆ ਉੱਥੇ, ਤੇ ਉੱਥੇ ਆਣ ਕੇ ਫ੍ਰੀ ਪੀਰੀਅਡ ਦੇ ਵਿੱਚ ਇਹ ਬੇਟਾ ਉੱਥੇ ਬੈਠੇ। ਇੰਦਰਾ ਨਹੀਂ ਇਹਦੇ ਕਿਤੇ ਕੋਈ ਪਤਾ ਨਹੀਂ ਕੋਈ ਪ੍ਰੋਬਲਮ ਕੋਈ ਆਈ ਇਹਦੇ ਦਿਮਾਗ 'ਚ ਕੁਛ ਕੀ ਆਇਆ ਦਾ। ਇਹ ਹੁਣ ਟ੍ਰੀਟਮੈਂਟ ਚੱਲ ਰਹੀ ਹੈ, ਉਸ ਤੋਂ ਬਾਅਦ ਪਤਾ ਲੱਗੂਗਾ ਜੀ।
ਕਿਤੇ ਕੋਈ ਨਸ਼ੇ ਦਾ ਸੇਵਨ ਤਾਂ ਨਹੀਂ ਕੀਤਾ?
ਨਹੀਂ, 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 ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ, ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਹੈਗੀ, ਬਟ ਇਲਾਜ ਚੱਲ ਰਿਹਾ ਹੈ ਤੇ ਬਾਕੀ ਉਸ ਤੋਂ ਬਾਅਦ ਜੋ ਵੀ ਹੁੰਦੀ ਉਹ ਦੇਖ।
ਇਹਨਾਂ ਦੇ ਮਾਪਿਆਂ ਨਾਲ ਸੰਪਰਕ ਕੀਤਾ ਗਿਆ?
ਹਾਂ, ਕਰ ਰਹੇ ਇਹਨਾਂ ਦੇ ਮਾਪਿਆਂ ਨਾਲ ਸੰਪਰਕ ਹੈ ਤਾਂ ਕਿਉਂਕਿ ਅਰਜੈਂਟ ਹੈ, ਚਲੋ ਅਗਲੇ ਦੀ ਜਾਨ ਬਚਾਉਣੀ ਜ਼ਰੂਰੀ ਹੁੰਦੀ ਹੈ। ਉਹ ਲੈ ਕੇ ਆਏ ਆ ਇੱਕਦਮ, ਹੁਣ ਬਾਅਦ ਚ ਪਤਾ ਕਰਾਉਂਦੇ ਕੌਣ ਫੈਮਿਲੀ ਹੈ, ਬੇਟੀ ਕੇ ਇਹਦਾ ਫੈਮਿਲੀ ਤੋਂ ਬੈਕਗ੍ਰਾਉਂਡ ਕੈਸੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਨੇ, ਉਹ ਆਪਾਂ ਪਤਾ ਕਰਾਉਂਦੇ ਹਾਂ।